ਨਿਤਿਨ ਨੰਦਾ ਤੇ ਗੋਲੀਆਂ ਚਲਾਉਣ ਵਾਲਾ ਮੁੱਖ ਦੋਸ਼ੀ ਦਿਲਸ਼ੇਰ ਸਿੰਘ ਚੰਦੇਲ ਆਖਿਰਕਾਰ ਪੁਲਿਸ ਦੇ ਹੱਥੇ ਚੜ੍ਹ ਹੀ ਗਿਆ। Dilsher Rana ਚੰਡੀਗੜ੍ਹ ਵੱਲ ਅਦਾਲਤ ਵਿਖੇ ਆਤਮ ਸਮਰਪਣ ਕਰਨ ਜਾ ਰਿਹਾ ਸੀ, ਜਿਸ ਨੂੰ ਉਸ ਤੋਂ ਪਹਿਲਾਂ ਹੀ ਰੋਪੜ ਦੇ ਲਾਗੇ ਪੁਲਿਸ ਨੇ ਦਬੋਚ ਲਿਆ। ਇੱਕ ਵਿਆਹ ਸਮਾਗਮ ਦੌਰਾਨ ਕੱਲ੍ਹ Dilsher Rana ਨੇ ਨਿਤਿਨ ਨੰਦਾ ਤੇ ਗੋਲੀਆਂ ਚਲਾ ਦਿੱਤੀਆਂ ਸਨ। ਮਾਮਲਾ ਪੁਰਾਣੀ ਰੰਜਿਸ਼ ਅਤੇ ਲੈਣ ਦੇਣ ਦਾ ਹੈ। ਆਓ ਸੁਣਦੇ ਹਾਂ।
ਕਰੀਬਨ ਦੋ ਵਜੇ ਕਰੀਬ ਇੱਕ ਬੜਾ ਵੱਡਾ ਇਨਸੀਡੈਂਟ ਸਾਡੇ ਇਲਾਕੇ 'ਚ ਹੋਇਆ ਸੀਗਾ, ਜਿਹਦੇ 'ਚ ਇੱਕ ਆਪ ਤੇ ਸ਼ਿਵ ਸੈਨਾ ਦੇ ਆਗੂ ਨਿਤਿਨ ਨੰਦਾ ਤੇ ਫਾਇਰਿੰਗ ਹੋਈ ਸੀਗੀ ਔਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ। ਉਹਦੇ ਵਾਸਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸੀਗੀਆਂ ਤੇ ਡੀਐਸਪੀ ਅਨੰਦਪੁਰ ਸਾਹਿਬ ਜਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ, ਇਹਨਾਂ ਦੇ ਅੰਡਰ ਸੀਆਈਏ ਦੀ ਤੇ ਥਾਣੇ ਦੀ ਟੀਮਾਂ ਬਣਾਈਆਂ ਗਈਆਂ। ਇਸ ਤੋਂ ਇਲਾਵਾ ਆਪਾਂ ਵੱਖ-ਵੱਖ ਥਾਣਿਆਂ 'ਚ ਜਿਹੜੇ ਸਾਡੇ ਡਿਸਟ੍ਰਿਕਟ ਸੀਲਿੰਗ ਤੇ ਸਿਟੀ ਸੀਲਿੰਗ ਦੇ ਜਿਹੜੇ ਨਾਕੇ ਹੈਗੇ ਨੇ, ਉਹ ਵੀ ਲਗਾਏ ਗਏ ਸੀਗੇ, ਜਿਹਦੇ ਕਰਕੇ ਜਿਹੜਾ ਐਕਿਊਜ਼ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨ ਕਰਕੇ ਭੱਜਣਾ ਪਿਆ। ਔਰ ਇਸ ਮਾਮਲੇ 'ਚ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈਗੀ ਅੱਜ ਹਾਸਿਲ ਹੋਈ, ਜਦੋਂ ਜਿਹੜਾ ਸਾਡਾ ਐਕਿਊਜ਼ ਜਿਹੜਾ ਦਿਲਸ਼ੇਰ ਸਿੰਘ ਹੈ, ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿਟਾਇਰਡ ਹੈ, ਜਿਹਦਾ ਪੁਰਾਣਾ ਡਿਸਪਿਊਟ ਚੱਲਦਾ ਪਿਆ ਸੀਗਾ ਨਿਤਿਨ ਨੰਦਾ ਦੇ ਨਾਲ, ਉਹਨੇ ਅੱਜ ਕੋਰਟ 'ਚ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੋਪੜ ਸਾਈਡ, ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ। ਇਹਨਾਂ ਦਾ ਪੁਰਾਣਾ ਡਿਸਪਿਊਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ, ਜਿਹਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਹੈ ਉਹਦੀ ਜ਼ਮੀਨ ਨਿਤਿਨ ਨੰਦਾ ਨੇ ਖਰੀਦਣੀ ਸੀਗੀ, ਬਟ ਬਿਆਨਾ ਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਵਿੱਚ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪਿਊਟ ਚੱਲਦਾ ਰਿਹਾ ਸੀਗਾ, ਜਿਹਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਐਲੀਗੇਸ਼ਨਸ ਵੀ ਲਾਏ ਨੇ, ਕੰਪਲੇਂਟਾਂ ਵੀ ਚੱਲਦੀਆਂ ਨੇ ਤੇ ਐਫ ਆਈ ਆਰ ਵੀ ਹੋਈਆਂ ਨੇ। ਤੇ ਤਿੰਨ ਸੌ ਇੱਕ ਸੌ ਨੌ ਬੀ ਐਨ ਐਸ ਜਿਹੜਾ ਆਪਣਾ ਤਿੰਨ ਸੌ ਸੱਤ ਪੁਰਾਣਾ ਅਰਸਟਵਾਈਲ ਸੈਕਸ਼ਨ ਹੁੰਦਾ ਸੀਗਾ, ਉਹਦੇ 'ਚ ਆਪਾਂ ਐਫ ਆਈ ਆਰ ਦਰਜ ਕਰਕੇ ਇਹਦੀ ਤਫਤੀਸ਼ ਕਰ ਰਹੇ ਹਾਂ। ਕੁੱਲ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਐਫ ਆਈ ਆਰ ਹੋਈ ਹੈ।
ਕਿਹੜੀ ਕਿਹੜੀ ਧਾਰਾ ਹੈ ਸਰ?
ਬੀਐਨਐਸ ਦੀ ਜਿਹੜੀ ਇੱਕ ਸੌ ਨੌ ਧਾਰਾ ਜਿਹੜੀ ਪੁਰਾਣੇ ਆਪਣੇ ਆਈਪੀਸੀ ਨੂੰ ਤਿੰਨ ਸੌ ਸੱਤ ਨੂੰ ਕੋਰੋਬਰੇਟ ਕਰਦੀ ਹੈਗੀ ਹੈ, ਉਸ ਤੋਂ ਇਲਾਵਾ ਆਰਮਸ ਐਕਟ ਲੱਗਾ ਹੋਇਆ ਹੈਗਾ ਔਰ ਬੀਐਨਐਸ ਦੀ ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ ਤੇ ਇੱਕ ਸੌ ਨੱਬੇ ਜਿਹੜੀ ਹੈਗੀ ਹੈ ਉਹ ਲਗ- ਧਾਰਾਵਾਂ ਵੀ ਲਗਾਈਆਂ ਗਈਆਂ।
ਕਿਹੜੇ ਕਿਹੜੇ ਚਾਰ ਵਿਅਕਤੀ ਹੈਗੇ ਨੇ?
ਇਹ ਇਹਦੇ ਦੋ ਬ੍ਰਦਰ ਹੈਗੇ ਨੇ, ਅ, ਰਣ ਬਹਾਦਰ ਤੇ ਰਾਮ ਸਿੰਘ, ਤੇ ਦੋ ਇੱਕ ਜਿਹੜਾ ਹੈਗਾ ਅਜੇ ਰਾਣਾ ਡਾਕਟਰ ਹੈਗਾ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ।
ਜਿਹੜਾ ਵੈਪਨ ਯੂਜ਼ ਕੀਤਾ ਗਿਆ ਉਹ ਲਾਇਸੈਂਸ
ਵੈਪਨ ਲਾਇਸੈਂਸੀ ਹੈਗਾ, ਬੱਤੀ ਬੋਰ ਦਾ ਰਿਵਾਲਵਰ ਹੈਗਾ। ਇਹਦੇ ਬਾਰੇ ਆਪਾਂ ਹੋਰ ਜਿਹੜਾ ਇਹਦਾ ਪਿਛੋਕੜ ਹੈਗਾ ਵੈਪਨ ਦਾ ਪਤਾ ਕਰ ਰਹੇ ਹੈਗੇ ਆ। ਸਾਨੂੰ ਜਿਹੜੇ ਖੋਲ ਸੀਗੇ, ਜਿਹੜੇ ਮੌਕੇ ਤੇ ਵੈਪਨ ਚਲਾਏ ਗਏ ਸੀਗੇ, ਉਹ ਵੀ ਬਰਾਮਦ ਹੋ ਗਏ ਨੇ ਤੇ ਔਰ ਉਸ ਤੋਂ ਇਲਾਵਾ ਕੁਝ ਲਾਈਵ ਕਾਰਟ੍ਰਿਜਸ ਵੀ ਆਪਾਂ ਬਰਾਮਦ ਕੀਤੀਆਂ ਹੈਗੀਆਂ ਨੇ। ਟੋਟਲ ਤਿੰਨ ਫਾਇਰ ਜਿਹੜੇ ਮੌਕੇ ਤੇ ਕੀਤੇ ਗਏ ਸੀ।
ਸਰ, ਮੋਡਸ ਆਪਰੈਂਡੀ ਕੀ ਸੀਗਾ? ਮਾਰਨਾ ਸੀਗਾ, ਡਰਾਣਾ ਸੀਗਾ, ਕੀ ਸੀਗਾ? ਕਿਉਂਕਿ ਹਲੇ ਸਮਝ ਨਹੀਂ ਪਾਏ ਕਿ ਇੰਨਾ ਪੁਰਾਣਾ ਜਿਹੜਾ ਡਿਸਪਿਊਟ ਚੱਲ ਰਿਹਾ ਸੀ, ਉਹ ਡਿਸਪਿਊਟ ਫਾਇਰਿੰਗ ਤੇ ਕਿਵੇਂ ਆ?
ਦੇਖੋ, ਹੀਟ ਆਫ the moment ਹੁਣ ਕੀ ਹੋਇਆ ਸੀਗਾ, ਇਹ ਤੇ ਹੁਣ ਜਦੋਂ ਆਪਾਂ ਪੁੱਛਗਿੱਛ ਕਰਾਂਗੇ ਰਿਮਾਂਡ ਹਾਸਿਲ ਕਰਕੇ, ਤਾਂ ਹੀ ਸਾਨੂੰ ਕਲੀਅਰ ਹੋਊਗਾ। ਔਰ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਕਾਫੀ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀਗਾ ਔਰ ਪਹਿਲਾਂ ਵੀ ਐਫ ਆਈ ਆਰ ਹੋਈਆਂ ਨੇ। ਇਸ ਤੋਂ ਇਲਾਵਾ ਇਹਨਾਂ ਦੀ ਪ੍ਰੈਜ਼ੈਂਟ ਵਿੱਚ ਵੀ ਇੱਕ ਕੰਪਲੇਂਟ ਚੱਲਦੀ ਪਈ ਸੀ, ਜਿਹਦੇ ਵਾਸਤੇ ਦੋਨੋਂ ਪਾਰਟੀਆਂ ਨੂੰ ਨੋਟ ਕਰਾਇਆ ਗਿਆ ਸੀਗਾ। ਅੱਜ ਦਾ ਸਮਾਂ ਦਿੱਤਾ ਹੋਇਆ ਸੀਗਾ ਥਾਣੇ ਦਾ। ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਰਨ ਦੀ ਨੀਅਤ ਸੀਗੀ, ਕਿਆ ਕੀ ਸੀਗਾ, ਉਹ ਹੁਣ ਤਫਤੀਸ਼ ਜਿਹੜੀ ਹੈਗੀ ਹੈ ਉਹ ਇਸ ਚੀਜ਼ ਨੂੰ ਕਲੀਅਰ ਕਰੂਗੀ, ਕਿਉਂਕਿ ਵੈਪਨ ਜਿਹੜਾ ਹੈਗਾ ਉਹ ਗੋਲੀ ਜਾ ਕਰਕੇ ਸਰ ਵਿੱਚ ਵੱਜੀ ਹੈਗੀ ਹੈ। ਇਸੇ ਕਰਕੇ ਆਪਾਂ ਇਹਨੂੰ ਜਿਹੜਾ ਅਟੈਂਪਟ ਟੂ ਮਰਡਰ ਸੈਕਸ਼ਨ ਜਿਹੜੇ ਹੈਗੇ ਨੇ, ਉਹਦੇ ਵਿੱਚ ਪਰਚਾ ਦਰਜ ਕੀਤਾ ਹੈਗਾ ਔਰ ਤਫਤੀਸ਼ ਕਰ ਰਹੇ ਹਾਂ।
ਅੱਜ ਹੀ ਕੋਰਟ ਦੇ ਵਿੱਚ
ਸਰ, ਇਹਨੂੰ ਗ੍ਰਿਫਤਾਰ ਕੀਤਾ ਗਿਆ ਜੀ ਜਾਂ ਫਿਰ ਇਹਨੇ ਖੁਦ?
ਨਹੀਂ, ਸਰੈਂਡਰ ਕਰਨ ਜਾ ਰਿਹਾ ਸੀਗਾ ਰੋਪੜ ਕੋਰਟ ਵਿੱਚ, ਉੱਥੇ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਹੈਗਾ।
ਅੱਜ ਹੀ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰ ਰਹੇ ਕੱਲ੍ਹ?
ਨਹੀਂ, ਬਿਲਕੁਲ ਅੱਜ ਹੀ ਕਰਾਂਗੇ, because coffee time ਹੋ ਗਿਆ ਇਹਨੂੰ ਗ੍ਰਿਫਤਾਰ ਕੀਤਾ ਹੋਇਆ, ਰਾਉਂਡ ਅਪ ਕੀਤਾ ਹੋਇਆ, ਤੇ ਚੌਵੀ ਘੰਟੇ ਦੇ ਅੰਦਰ ਅੰਦਰ ਆਪਾਂ ਪੇਸ਼ ਕਰਨਾ ਹੁੰਦਾ ਹੈ। ਸਾਡਾ ਵੀ ਮੇਨ ਮੰਤਵ ਹੁੰਦਾ ਕਿ ਆਪਾਂ ਪੁ- ਅ, ਪੇਸ਼ ਕਰਕੇ ਕੋਰਟ ਤੋਂ ਇਹਦਾ ਮੈਡੀਕਲ ਕਰਾ ਕਰਕੇ ਜਿਹੜੀ ਅਗਲੀ ਪੁੱਛਗਿੱਛ ਕਰੀਏ।
ਜਿਹੜੇ ਬਾਕੀ ਤਿੰਨ ਅਕਿਊਜ਼ਡ ਨੇ, ਉਹ ਕਨਸਪੀਰੇਸੀ ਦੇ ਵਿੱਚ ਹਿੱਸੇਦਾਰ ਸੀ, ਵੈਪਨ ਇਹਨਾਂ ਦੇ ਵੱਲੋਂ ਚਲਾਇਆ ਗਿਆ ਇਸ ਤਰੀਕੇ ਦਾ
ਵੈਪਨ ਅਕਿਊਜ਼ਡ ਵੱਲੋਂ, ਦਿਲਸ਼ੇਰ ਵੱਲੋਂ ਚਲਾਇਆ ਗਿਆ ਹੈਗਾ ਔਰ ਇਸ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਨੇ, ਉਹਨਾਂ ਦੇ ਵਾਸਤੇ ਵੀ ਸਾਡੀ ਰੇਡਸ ਲਗਾਤਾਰ ਚੱਲ ਰਹੀਆਂ ਹੈਗੀਆਂ ਨੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ। ਬਾਕੀ ਕਨਸਪੀਰੇਸੀ ਕੀ ਸੀਗੀ, ਅ, ਅੱਗੇ ਹੋਰ ਕੀ ਕਰ ਸਕਦੇ ਸੀਗੇ, ਉਹ ਸਾਰੀ ਜਿਹੜੀ ਹੈਗੀ ਹੈ ਇਹਦੀ ਪੁੱਛਗਿੱਛ ਤੇ ਡਿਪੈਂਡ ਕਰੂਗਾ। ਉਹ ਆਪਾਂ ਸਾਰਾ ਕੁਝ ਤੁਹਾਡੇ ਨਾਲ ਖੁਲਾਸਾ ਕਰਾਂਗੇ ਬਾਅਦ ਵਿੱਚ।
ਸਰ, ਕੁਝ ਸੋਸ਼ਲ ਮੀਡੀਆ ਤੇ ਵੀ ਆਪਸ ਵਿੱਚ ਕੁਝ ਧਮਕੀਆਂ ਚੱਲ ਰਹੀਆਂ ਸੀ, ਕਿਉਂਕਿ ਹਲੇ ਵੀ ਆਧਾਰ ਹੀ ਸੀ ਕਿ ਆਪਾਂ ਕੁਝ ਗੱਲ ਕਰ ਰਹੇ ਸੀ ਲੋਕ ਤੇ ਆਪ ਵੀ ਗੱਲ ਕਰ ਰਹੇ ਸੀ, ਉਦੋਂ ਕੁਝ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਸੀ, ਉਸ ਕਰਕੇ ਇੱਕ ਖੁੰਨਸ ਸੀਗੀ ਜਿਹਦੇ ਕਰਕੇ।
ਮੈਂ ਤੁਹਾਨੂੰ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਤਾਂ ਡਿਸਪਿਊਟ ਕਾਫੀ ਪੁਰਾਣਾ ਚੱਲਦਾ ਆ ਰਿਹਾ ਹੈਗਾ। ਕੰਪਲੇਂਟਸ ਇਹਨਾਂ ਨੇ ਪਹਿਲਾਂ ਕਾਫੀ ਦਿੱਤੀਆਂ ਹੋਈਆਂ ਨੇ। ਇਵਨ ਜਿਹੜੇ ਡੀਐਸਪੀ ਅਨੰਦਪੁਰ ਸਾਹਿਬ ਹੈਗੇ ਨੇ, ਇਹ ਜਦੋਂ ਡੀਐਸਪੀ ਡੀ ਸੀਗੇ, ਇਹਨਾਂ ਦੇ ਕੋਲ ਵੀ ਪਹਿਲਾਂ ਕੰਪਲੇਂਟ ਚੱਲਦੀ ਸੀਗੀ। ਇਸ ਤੋਂ ਇਲਾਵਾ ਪਹਿਲਾਂ ਇੱਕ F I R we mining act ਦੇ ਤਹਿਤ ਜਿਹੜਾ ਹੈਗਾ ਦਿਲਸ਼ੇਰ ਤੇ ਦਰਜ ਕੀਤੀ ਗਈ ਸੀ। ਉਹ ਸਾਰਾ ਕੁਝ ਤਫਤੀਸ਼ ਵਿੱਚ ਚੱਲਦਾ ਪਿਆ ਸੀਗਾ। ਸੋਸ਼ਲ ਮੀਡੀਆ ਤੇ ਜਿਹੜੇ ਕੰਟੈਂਟ ਦੀ ਤੁਸੀਂ ਗੱਲ ਕੀਤੀ ਹੈਗੀ, ਹਜੇ ਤੱਕ ਸਾਡੇ ਨੌਲੇਜ 'ਚ ਨਹੀਂ ਹੈਗਾ, ਬਟ ਇਹਨਾਂ ਦਾ ਆਪਸ ਵਿੱਚ ਐਲੀਗੇਸ਼ਨ, ਕਾਊਂਟਰ ਐਲੀਗੇਸ਼ਨਸ ਕਾਫੀ ਪਹਿਲਾਂ ਤੋਂ ਵੀ ਚੱਲਦੇ ਰਹੇ ਹੈਗੇ ਨੇ, ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਨੇ, ਤੇ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦਾ ਜਿਹੜਾ ਹੈਗਾ ਨਾ ਸਾਡਾ ਵਿਸ਼ਾ।